ਹਾਂਜੀ, Trend Boutique Kapurthala ਤੁਹਾਡਾ ਸਵਾਗਤ ਹੈ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। 7986846453 ਤੇ ਤੁਸੀਂ WhatsApp ਤੇ ਜ਼ਰੂਰ ਮੈਸੇਜ ਕਰਕੇ ਐਡ ਹੋਇਓ। ਆਪਾਂ WhatsApp ਤੇ ਇੱਕ ਗਰੁੱਪ ਬਣਾ ਦਾਂਗੇ ਤਾਂ ਕਿ ਹਰੇਕ ਸਟੱਫ ਆਪਾਂ ਉੱਤੇ ਪਾ ਸਕੀਏ, ਕਿਉਂਕਿ ਇਸ ਤਰ੍ਹਾਂ ਵੀਡੀਓ ਆਪਾਂ ਕੋਲ ਜਿਵੇਂ ਨਾਰਮਲ ਗੱਲ ਬਣਦੀ ਨਹੀਂ ਤੇ ਕਿਉਂਕਿ ਬਿਜ਼ੀ ਹੋਈਦਾ ਵਾ ਤੇ ਸਟੱਫ ਵਗੈਰਾ ਸ਼ੋਅ ਕਰਨਾ ਥੋੜ੍ਹਾ ਹੋ ਜਾਂਦਾ ਕਿ ਵੀਡੀਓ ਬਣਾਉਣੀ ਪੈਂਦੀ, ਉਹਦੇ ਲਈ ਟਾਈਮ ਚਾਹੀਦਾ। ਵੀਡੀਓ ਸਕਿੱਪ ਕਰਕੇ ਦੇਖਣ ਨਾਲੋਂ ਤੁਸੀਂ ਡਾਇਰੈਕਟ ਸੂਟ ਦੀ ਪਿੱਕ ਦੇਖ ਕੇ ਸਟੱਫ ਬਾਰੇ ਮੈਨੂੰ ਪੁੱਛ ਸਕਦੇ ਆ, ਕਾਲ ਵੀ ਕਰ ਸਕਦੇ ਆ, ਠੀਕ ਹੈ। ਤੇ ਆਪਾਂ ਗਰੁੱਪ 'ਚ ਪਾ ਦਿਆ ਕਰਾਂਗੇ, ਸਭ ਨੂੰ ਪ੍ਰਾਈਜ਼ ਸੇਮ ਲੱਗਣਗੇ, ਕੋਈ ਅਮੀਰ ਗਰੀਬ ਆਪਣੇ ਵਾਸਤੇ ਸਭ ਸੇਮ ਆ। ਇੱਕੋ ਜਿਹਾ ਪ੍ਰਾਈਜ਼ ਦੱਸਿਆ ਜਾਂਦਾ, ਚਾਹੇ ਇਕੱਲੇ ਇਕੱਲੇ ਨੂੰ ਦੱਸਿਆ ਜਾਵੇ, ਚਾਹੇ ਆਪਾਂ ਇੱਕ ਇੱਕ ਜਾਣੇ ਨੂੰ ਦੱਸੀਏ, ਚਾਹੇ ਆਪਾਂ ਗਰੁੱਪ ਵਿੱਚ। ਇਸੇ ਕਰਕੇ ਮੈਂ ਸੋਚਿਆ ਕਿ ਆਪਾਂ ਸਾਰਿਆਂ ਨੂੰ ਇੱਕੋ ਪ੍ਰਾਈਜ਼ ਵਿੱਚ ਲਿਖ ਕੇ ਭੇਜ ਦਿਆ ਕਰਾਂਗੇ, ਜਿਸ ਨੂੰ ਸਹੀ ਲੱਗਦਾ ਉਹ ਲੈ ਸਕਦਾ, ਆਪਣਾ ਸਟੱਫ ਕੋਈ ਵੀ ਰੈਡੀ ਕਰਾ ਸਕਦਾ। ਇਹ ਪਲੇਨ ਤੇ ਵਰਕ ਤੁਸੀਂ ਮਸ਼ੀਨ ਵਰਕ ਕਰਾ ਸਕਦੇ, ਪ੍ਰਿੰਟ ਲੈ ਸਕਦੇ, ਹੈਂਡ ਵਰਕ ਦਾ ਕਰਾ ਸਕਦੇ, ਹੈ ਨਾ। ਸਟੱਫ ਕਲਰ ਤੁਸੀਂ ਆਪਣੀ ਮਰਜ਼ੀ ਦਾ ਦੱਸ ਕੇ, ਡਿਜ਼ਾਈਨ ਵੀ ਤੁਸੀਂ ਭੇਜ ਕੇ ਸਾਨੂੰ ਪਿੱਕ ਤੇ ਕਿਸੇ ਦਾ ਵੀ ਰੈਡੀ ਕਰਾ ਸਕਦੇ ਆ। ਸਾਡਾ ਕੋਈ ਪਸੰਦ ਆ ਤਾਂ ਤੁਸੀਂ ਉਹ ਵੀ ਰੈਡੀ ਕਰਾ ਸਕਦੇ ਆ। ਤੇ ਇਹ ਤੁਸੀਂ ਦੇਖਾਂਗੇ ਆਪਾਂ ਬਹੁਤ ਸੋਹਣਾ ਸੂਟ। ਅੱਜ ਦਾ ਥੀਮ ਹੀ ਆਪਾਂ ਰੱਖਿਆ, ਮੰਨ ਲਓ ਗ੍ਰੇ ਤੇ ਬਲੈਕ, ਉਹਦੇ ਵਿੱਚ ਆਪਾਂ ਤੁਹਾਨੂੰ ਡਿਫਰੈਂਟ ਡਿਫਰੈਂਟ ਡਿਜ਼ਾਈਨ ਦਿਖਾਵਾਂਗੇ। ਤੇ ਇਹ ਵੀ ਸੂਟ ਜਿਵੇਂ ਬਣਿਆ ਵਾ, ਤੁਸੀਂ ਸਾਨੂੰ ਕਲਰ ਦੱਸ ਕੇ ਤੇ ਆਪਣੀ ਪਸੰਦ ਦਾ ਕੋਈ ਵੀ ਰੰਗ ਸਟੱਫ ਦੱਸ ਕੇ ਤੁਸੀਂ ਕਰਾ ਸਕਦੇ। ਆਪਾਂ ਕਾਟਨ ਤੇ ਬਣਾਇਆ, ਗੀਜ਼ਾ ਕਾਟਨ ਦਾ ਸੂਟ ਹੈ, ਕਿਉਂਕਿ ਜਿਨ੍ਹਾਂ ਨੂੰ ਪਤਾ ਗੀਜ਼ਾ ਕਾਟਨ ਕਦੀ ਵੀ ਖਰਾਬ ਨਹੀਂ ਹੁੰਦੀ ਹੈਗੀ। ਤੇ ਇਹ ਆਪਾਂ ਬਣਾਇਆ ਪਾਕਿਸਤਾਨੀ ਸਟਾਈਲ 'ਚ ਕੁੜਤਾ। ਪਹਿਲਾਂ ਮੈਂ ਤੁਹਾਨੂੰ ਪੂਰਾ ਸੂਟ ਦਿਖਾ ਦਿੰਨੀ ਆ, ਉਸ ਤੋਂ ਬਾਅਦ ਤੁਸੀਂ ਦੇਖ ਲਿਓ। ਇਹ ਪਾਕਿਸਤਾਨੀ ਬਾਟਮ ਤੇ ਨਾਲ ਕੁੜਤਾ, ਇਹ ਲੂਜ਼ ਵਾਲਾ ਵਾ, ਠੀਕ ਹੈ। ਤੁਸੀਂ ਆਪਣੀ ਪਸੰਦ ਨਾਲ ਫਿਟਿੰਗ ਵਾਲਾ ਬਣਾ ਸਕਦੇ ਆ ਤੇ ਇਕੱਲਾ ਬਾਟਮ ਤੇ ਵਰਕ ਕਰਨਾ, ਗਲੇ ਤੇ ਇਹਦੇ ਵਰਕ ਆ, ਬਾਜੂ ਤੇ ਵਰਕ ਆ। ਬਟਨ ਵੀ ਆਪਾਂ ਦੇਖੋ ਨਾਲ ਮੈਚ ਕਰਕੇ ਬਣਾਏ ਹੋਏ ਆ। ਇਹ ਬਾਜੂ ਤੇ ਵਰਕ ਆਂਦਾ ਵਾ ਮੋਢੇ ਦੇ ਲਾਗੇ, ਇਹ ਫਰੰਟ ਦੇ ਗਲੇ ਤੇ ਜਿਵੇਂ ਸਟਾਈਲ ਇਸ ਤਰ੍ਹਾਂ ਬਣਦਾ ਜੀ, ਇਹ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਤੇ ਇਹਦਾ ਵਰਕ ਤੁਸੀਂ ਦੇਖੋ ਕਿੰਨਾ ਕਲੀਨ ਵਰਕ ਕੀਤਾ ਆਪਾਂ, ਸ਼ੇਡ ਬਹੁਤ ਸੋਹਣੇ ਲਾਏ ਆ ਤਾਂ ਕਿ ਗ੍ਰੇ ਤੇ ਉੱਠਣ। ਇਹ ਨਾਰਮਲ ਜੋ ਕਲਰ ਹੈਗਾ ਵਿੱਚ ਆਉਂਦਾ ਪਿਆ ਲਾਈਟ, ਥੋੜ੍ਹਾ ਜਿਹਾ ਲਾਈਟ ਆ, ਬਾਕੀ ਬਹੁਤ ਸੋਹਣੇ ਕਲਰ ਇੱਥੇ ਉੱਠਦੇ ਪਏ ਆ। ਤੇ ਇਹ ਆਪਾਂ ਫਲਾਵਰ ਬਣਾ ਕੇ ਲਗਾਏ ਹੋਏ ਆ। ਤੁਸੀਂ ਪਸੰਦ ਨਹੀਂ ਪੱਟੀ ਤਾਂ ਤੁਸੀਂ ਇਹਨੂੰ ਚੇਂਜ ਵੀ ਕਰ ਸਕਦੇ ਆ, ਤੁਸੀਂ ਆਪਣੀ ਮਰਜ਼ੀ ਦਾ ਗਲਾ ਬਣਾ ਸਕਦੇ। ਇਹ ਤੁਸੀਂ ਬਾਜੂ ਦਾ ਡਿਜ਼ਾਈਨ ਦੇਖ ਲਓ, ਔਰਗੈਂਜ਼ਾ ਲਾ ਕੇ ਆਪਾਂ ਵਰਕ ਕੀਤਾ, ਨਾਲ ਕੱਟ ਵਰਕ ਕੀਤਾ। ਇਹ ਬਾਜੂ ਦਾ ਡਿਜ਼ਾਈਨ ਹੈ, ਕਲਰ ਸੇਮ ਹੀ ਲੱਗੇ ਹੋਏ ਆ। ਇਹ ਵੀ ਤੁਸੀਂ ਦੇਖ ਸਕਦੇ ਆ। ਆਪਾਂ ਡਿਟੇਲ ਦੇਈ ਦੀ, ਬਾਕੀ ਉਹੀ ਹੁੰਦਾ ਵੀ ਟਾਈਮ ਲੱਗਦਾ, ਸਕਿੱਪ ਕਰਕੇ ਵੀਡੀਓ ਦੇਖਣ ਨਾਲੋਂ ਤੁਸੀਂ ਮੈਨੂੰ WhatsApp ਤੇ ਜ਼ਰੂਰ ਐਡ ਹੋ ਜਾਓ ਤਾਂ ਕਿ ਤੁਹਾਨੂੰ ਵੀ ਆਸਾਨ ਰਹੇ ਤੇ ਮੈਨੂੰ ਵੀ। ਤੇ ਇਸ ਤਰ੍ਹਾਂ ਦਾ ਇਹ ਸੂਟ ਹੈ, ਸੂਟ ਦੀ ਇੰਨੀ ਸੋਹਣੀ ਲੁੱਕ ਹੈ, ਤੁਸੀਂ ਕਿਸੇ ਵੀ ਕਲਰ 'ਚ ਇਹਨੂੰ ਰੈਡੀ ਕਰਾ ਸਕਦੇ ਆ ਸਟੱਫ। ਬਾਕੀ ਚੈਨਲ ਨੂੰ ਜ਼ਰੂਰ ਸ਼ੇਅਰ ਸਬਸਕ੍ਰਾਈਬ ਕਰਿਆ ਕਰੋ। ਬਾਂਹ ਦੇ ਨਾਲ ਦੇ ਫੁੱਲ ਆਪਾਂ ਪੌਂਚੇ ਤੇ ਬਣਾਏ ਆ। ਇਹ ਪਾਕਿਸਤਾਨੀ ਸਟਾਈਲ 'ਚ ਬਣਾਈ ਆ ਬਾਟਮ। ਵੈਸੇ ਤਾਂ ਬੈਲਟ ਲਾ ਕੇ ਹੈਵੀ ਆ, ਪਰ ਫਿਰ ਵੀ ਕਈਆਂ ਨੂੰ ਲਾਈਟ ਪਸੰਦ ਹੁੰਦੀ। ਤੁਸੀਂ ਹੁਣ ਜਿਵੇਂ ਡਿਜ਼ਾਈਨ ਦੇ ਅਨੁਸਾਰ, ਰਿਵਾਜ ਦੇ ਅਨੁਸਾਰ ਪਾ ਸਕਦੇ ਆ। ਇਹ ਵੀ ਆਪਾਂ ਹੁਣ ਪ੍ਰੈਸ ਕਰਕੇ ਤੇ ਪੈਕਿੰਗ ਕਰਕੇ ਭੇਜਾਂਗੇ ਆਪਣੇ ਕਸਟਮਰ ਦਾ। ਨਾਲ ਆਪਾਂ ਤੁਸੀਂ ਦੇਖੋ ਵਰਕ ਨਾਲ ਦੇ ਆਪਾਂ ਟਾਈ ਡਾਈ ਕੋਟੇ ਦਾ ਦੁਪੱਟਾ ਕੀਤਾ ਹੋਇਆ, ਵਿੱਚ ਟਾਈ ਡਾਈ ਕਰਕੇ ਤੇ ਟਾਈ ਡਾਈ ਲੇਸ ਲਾਈ ਹੋਈ ਹੈ ਤੇ ਸਾਰੇ ਕਲਰ ਆਪਾਂ ਦੇ ਦਿੱਤੇ ਆ। ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਬਣਾਉਣ ਵਾਸਤੇ ਤੁਸੀਂ Trend Boutique Kapurthala ਨਾਲ ਸਵਾਗਤ ਕਰ ਸਕਦੇ ਆ ਆਪਣੀ ਜ਼ਿੰਦਗੀ ਵਿੱਚ ਤੇ ਤੁਹਾਨੂੰ ਬਹੁਤ ਸੋਹਣੇ ਸੋਹਣੇ ਸੂਟ ਮਿਲਣਗੇ ਜੀ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਏਗੀ ਵੀਡੀਓ ਤੇ ਅੱਗੇ ਆਪਾਂ ਤੁਹਾਨੂੰ ਸਟੱਫ ਦਿਖਾਉਂਦੇ ਆ। ਸਟੱਫ ਕਾਫੀ ਹੈ ਤੇ ਧਿਆਨ ਨਾਲ ਦੇਖ ਕੇ ਤੁਸੀਂ ਲੈ ਸਕਦੇ ਆ। ਠੀਕ ਹੈ ਜੀ, ਮੈਂ ਤੁਹਾਨੂੰ ਡਿਜ਼ਾਈਨ ਦਿਖਾ ਦਿੰਨੀ ਕਿਉਂਕਿ ਡਿਜ਼ਾਈਨ ਆਪਣੇ ਹੁੰਦੇ ਆ। ਦੇਖੋ, ਇਸ ਤਰ੍ਹਾਂ ਪੌਂਚੇ ਵੀ ਤੁਸੀਂ ਡਿਜ਼ਾਈਨ ਕਰਕੇ ਸਾਡੇ ਕੋਲ ਲੈ ਸਕਦੇ। ਇਹ ਡਿਜ਼ਾਈਨ ਵਾਸਤੇ ਸੂਟ ਰੱਖੇ ਦਿਖਾਉਣ ਵਾਸਤੇ। ਠੀਕ ਹੈ ਜੀ, ਇਹ ਵੀ ਆਪਾਂ ਕੋਲ ਅਨਸਟਿਚ ਹੈ, ਬਾਟਮ ਸਟਿਚ ਹੁੰਦੀ ਹੈ ਤੇ ਬਾਕੀ ਤੁਸੀਂ ਆਪਣੀ ਮਰਜ਼ੀ ਨਾਲ ਕਰਾ ਸਕਦੇ। ਇਹ ਹੈਂਡ ਵਰਕ ਹੈ ਕਾਟਨ ਦੇ ਉੱਤੇ, ਇਹ ਡਾਰਕ ਸ਼ੇਡ ਦਾ ਗ੍ਰੇ ਹੈ ਜੀ। ਇਹ ਕਾਟਨ ਦੇ ਉੱਤੇ ਹੈਂਡ ਵਰਕ ਆ, ਤੁਸੀਂ ਦੇਖੋ ਨੀਡਲ ਨਾਲ ਕੰਮ ਕੀਤਾ, ਸਫਾਈ। ਇਹ ਬਾਜੂ ਤੇ ਕੋਈ ਲਾਈਟ ਕੰਮ ਨਹੀਂ ਆ, ਆਪਾਂ ਹੈਵੀ ਕੰਮ ਹੀ ਕਰੀਦਾ। ਤੇ ਇਸੇ ਤਰ੍ਹਾਂ ਤੁਸੀਂ ਦੇਖੋ, ਇਹ ਹੈਗਾ ਇੱਕ ਸੂਟ, ਇਹ ਬਾਟਮ ਆ। ਇਹ ਦੋ ਸੂਟਾਂ ਦਾ ਸਟੱਫ ਹੈ ਜੀ, ਤੁਸੀਂ ਜਿੱਦਾਂ ਵੀ ਤੁਹਾਨੂੰ ਸਹੀ ਲੱਗੇ ਲੈ ਸਕਦੇ ਆ ਤੇ ਇਹਦੇ ਨਾਲ ਲੈਣਾ ਜਾਂ ਆਲ ਓਵਰ ਲੈਣਾ, ਤੁਸੀਂ ਲੈ ਸਕਦੇ ਆ। ਦੋ ਸੂਟਾਂ ਦਾ ਸਾਡੇ ਕੋਲ ਸਟੱਫ ਹੈ ਤੇ ਇਹਦੇ ਵਿੱਚ ਤੁਸੀਂ ਦੇਖ ਸਕਦੇ ਆ, ਇਹਦੇ ਵਿੱਚ ਵਰਕ ਕੀਤਾ ਹੋਇਆ। ਇਹ ਦੇਖੋ, ਫੋਇਲ ਪੇਂਟਿੰਗ ਦਾ ਵਰਕ ਹੈ ਜੀ ਤੇ ਬਹੁਤ ਸੋਹਣਾ ਜ਼ਿਆਦਾ ਇਹਦਾ ਪ੍ਰਿੰਟ ਸੋਹਣਾ ਹੈ ਜੀ। ਠੀਕ ਹੈ, ਤੁਹਾਨੂੰ ਮੈਂ ਬਲੈਕ ਨਾਲ ਵੀ ਦਿਖਾ ਦਿੰਦੀ ਹਾਂ, ਅਗਰ ਤੁਸੀਂ ਬਲੈਕ ਨਾਲ ਵੀ ਲੈਣਾ ਚਾਹੋ ਤੇ ਲੈ ਸਕਦੇ। ਵੈਸੇ ਤਾਂ ਇਹ ਗ੍ਰੇ ਇਹਦੇ ਨਾਲ ਬਹੁਤ ਕਰੀਮ ਨਾਲ ਉੱਠ ਰਿਹਾ ਜੀ, ਬਹੁਤ ਜ਼ਿਆਦਾ ਸੋਹਣਾ ਲੱਗਦਾ। ਚਿਕਨ ਦੀ ਆ। ਅਗਰ ਓਨਲੀ ਤੁਸੀਂ ਦੋ ਸੂਟ ਬਣਾਉਣੇ ਆ, ਸ਼ਰਟ ਤੁਹਾਡੇ ਕੋਲ ਘਰ ਬਾਟਮ, ਤਾਂ ਵੀ ਲੈ ਸਕਦੇ ਆ। ਇਹ ਸੂਟ ਕਾਫੀ ਟ੍ਰੈਂਡ 'ਚ, ਆਪਾਂ WhatsApp ਤੇ ਇਹਦੇ ਕਾਫੀ ਕਲਰ ਲਾਏ ਸੀਗੇ। ਕਲਰ ਤਾਂ ਦੋ ਤਿੰਨ ਹੀ ਆਉਂਦੇ ਇਹਨਾਂ 'ਚ, ਕੁਛ ਜ਼ਿਆਦਾ ਨਹੀਂ, ਜ਼ਿਆਦਾ ਥੀਮ ਇਹਦਾ ਬਲੈਕ ਹੀ ਹੁੰਦਾ ਵਾ। ਠੀਕ ਹੈ ਜੀ, ਤੇ ਇਹਦੇ ਵਿੱਚ ਪ੍ਰਿੰਟ ਥੋੜਾ ਚੇਂਜ ਹੁੰਦਾ। ਆਪਾਂ ਪਹਿਲਾਂ ਵੀ ਇਦਾਂ ਦੇ ਸੂਟ ਬਣਾਏ ਸੀਗੇ ਤੇ ਤੁਸੀਂ ਇਹ ਲੈ ਸਕਦੇ। ਇਹ ਵੀ ਦੋ ਸੂਟਾਂ ਦਾ ਸਟੱਫ ਹੈ। ਇਹਦਾ ਕਲਰ ਵੀ ਦੇਖੋ ਬਹੁਤ ਸੋਹਣਾ ਵਾ ਜੀ। ਤੇ ਇਹ ਨਾਲ ਅਸੀਂ ਪਿਓਰ ਦੇ ਦੁਪੱਟੇ ਡਾਈ ਕੀਤੇ ਆ, ਤੁਸੀਂ ਵਿਦਆਊਟ ਦੁਪੱਟਾ ਵੀ ਲੈਣਾ ਚਾਹੋ ਤੇ ਲੈ ਸਕਦੇ ਹੋ। ਇਸੇ ਤਰ੍ਹਾਂ ਦੇਖੋ ਤੁਸੀਂ, ਬਲੈਕ ਦੇ ਵਿੱਚ ਆ, ਇਹਦੇ ਨਾਲ ਆਪਾਂ ਕਰੇਪ ਦੀ ਬਾਟਮ ਆ, ਕਿਉਂਕਿ ਕਰੇਪ ਦਾ ਹੀ ਸਾਰਾ ਸਟੱਫ ਹੈ। ਤੁਸੀਂ ਇਹ ਤੇ ਵਰਕ ਕਰਾ ਸਕਦੇ ਆ ਜਾਂ ਤੁਸੀਂ ਡਿਜ਼ਾਈਨ ਵੀ ਬਣਾ ਸਕਦੇ ਦੋਨੋਂ ਸਟੱਫ ਦੇ ਵਿੱਚ ਲਾ ਕੇ। ਠੀਕ ਹੈ ਜੀ, ਤੇ ਇਹਦੇ ਨਾਲ ਵੀ ਦੁਪੱਟਾ ਪਲੇਨ ਲਊਗਾ। ਅਗਰ ਘਰ ਤੁਹਾਡੇ ਕੋਲ ਹੈ ਕਿ ਨਾਰਮਲ ਦੁਪੱਟੇ, ਤੁਸੀਂ ਇਦਾਂ ਹੀ ਸਟੱਫ ਲੈ ਸਕਦੇ ਆ। ਜ਼ਿਆਦਾ ਇੰਡੀਆ ਵਾਲੇ ਸਟੱਫ ਹੀ ਲੈਂਦੇ ਜੀ, ਜਿੱਦਾਂ ਸਾਡੇ ਆ ਕਸਟਮਰ ਫੋਰਨ ਦੇ, ਸਾਰੇ ਸੂਟ ਉਹੀ ਸਟਿਚ ਹੋ ਕੇ ਜਾਂਦੇ ਆ, ਇਸ ਕਰਕੇ ਸਟਿਚਿੰਗ ਦਿਖਾ ਦਈਦੀ ਹੈ। ਇਹ ਵੀ ਤੁਹਾਨੂੰ ਡਿਜ਼ਾਈਨ ਦਿਖਾ ਦਿੰਨੇ ਆ। ਇਹ ਵੀ ਕਸਟਮਰ ਦਾ ਹੀ ਜਾ ਰਿਹਾ ਸੂਟ ਜੀ। ਤੇ ਇਹਦੇ ਵਿੱਚ ਇਸ ਤਰ੍ਹਾਂ ਦੇ ਸੂਟ ਆਪਾਂ ਪਹਿਲਾਂ ਵੀ ਭੇਜੇ, ਪਰ ਆਹ ਡਿਜ਼ਾਈਨ ਜਿਵੇਂ ਨੀਚੇ ਤੇ ਕੀਤਾ ਹੋਇਆ। ਪੈਕਿੰਗ ਕਰ ਰਹੀ ਸੀ ਤੇ ਫਿਰ ਮੈਂ ਸੋਚਿਆ ਵੀ ਚਲੋ ਵੀਡੀਓ ਤੁਹਾਨੂੰ, ਦੇਖੋ ਕਿੰਨਾ ਸੋਹਣਾ ਲੱਗਦਾ। ਇਹਦੇ ਵਿੱਚ ਵੀ ਆ ਜਾਂਦੇ। ਇਹ ਇਸ ਤਰ੍ਹਾਂ ਆਪਾਂ ਇਹਨੂੰ ਕੱਟ ਵਾਲਾ ਡਿਜ਼ਾਈਨ ਦਿੱਤਾ, ਘੇਰੇ ਤੇ ਵੀ ਦਿੱਤਾ ਤੇ ਬਾਜੂ ਤੇ ਵੀ ਦਿੱਤਾ। ਇਹ ਦੇਖੋ, ਇਹਦੀ ਬਾਜੂ ਇੱਥੇ ਰੱਖਦੀ ਹਾਂ, ਜ਼ਿਆਦਾ ਵਧੀਆ ਲੱਗੂਗੀ। ਇਹ ਦੇਖੋ, ਇੱਦਾਂ ਦੇਖ ਸਕਦੇ। ਤੇ ਇਹਦੀ ਤੁਸੀਂ ਦੇਖੋਗੇ ਅੱਗੇ ਆਪਾਂ ਬਾਟਮਾਂ ਉੱਦਾਂ ਭੇਜੀਆਂ, ਇਹ ਬਾਟਮ ਤੇ ਆਪਾਂ ਵਰਕ ਕੀਤਾ। ਇਹ ਵੀ ਇੱਦਾਂ ਹੀ, ਜਿਸ ਤਰ੍ਹਾਂ ਇਹ ਪਾਕਿਸਤਾਨੀ ਸਟਾਈਲ 'ਚ ਆ, ਇਸੇ ਤਰ੍ਹਾਂ ਇਹ ਪੌਂਚੇ ਪਾਕਿਸਤਾਨੀ ਸਟਾਈਲ 'ਚ ਆ। ਨੀਚੇ ਕੱਟ ਵਰਕ ਕਰਕੇ ਤੇ ਮੋਹਰੀ ਤੇ ਆਪਾਂ ਇੱਦਾਂ ਡਿਜ਼ਾਈਨ ਬਣਾਇਆ, ਤੁਸੀਂ ਦੇਖ ਸਕਦੇ ਹੋ। ਇੱਦਾਂ ਦੇ ਸੋਹਣੇ ਸੋਹਣੇ ਸੂਟ ਲੈਣ ਵਾਸਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਤਾਂ ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਸੋਹਣੀ ਲੱਗੀ ਹੋਏਗੀ ਤੇ ਇਸ ਤਰ੍ਹਾਂ ਦੇ ਸੂਟ ਤੁਸੀਂ ਸਾਡੇ ਕੋਲ ਲਓ ਤੇ ਸੋਹਣੇ ਸੋਹਣੇ ਸੂਟਾਂ ਵਾਸਤੇ ਸੰਪਰਕ ਕਰੋ। ਸਟੱਫ ਬਹੁਤ ਹੁੰਦਾ ਜੀ, ਸਟੱਫ ਦੀ ਗੱਲ ਨਹੀਂ ਹੈ, ਸਟੱਫ ਬਹੁਤ ਹੁੰਦਾ, ਸਿਰਫ ਵੀਡੀਓ ਦੀ ਕਮੀ ਹੁੰਦੀ ਹੈ। ਇਸ ਲਈ ਮੈਨੂੰ ਆਸਾਨ ਲੱਗਦਾ ਕਿ WhatsApp ਤੇ ਤੁਸੀਂ ਪਿਕ ਦੇਖ ਲਓ। ਮੰਨ ਲਓ ਇੱਦਾਂ ਹੀ ਮੈਂ ਤੁਹਾਨੂੰ ਦਿਖਾਵਾਂਗੀ, ਮੈਂ ਤੁਹਾਨੂੰ ਸਟੱਫ ਦੱਸਾਂਗੀ। ਪਿਓਰ ਦਾ ਸਟੱਫ ਹੈ, ਕਾਟਨ ਦਾ, ਕੋਈ ਲਾਈਨਿੰਗ ਦੀ ਨੀਡ ਨਹੀਂ ਹੈਗੀ। ਸਟੱਫ ਦੇਖ ਲਓ, ਇੱਦਾਂ ਰੂੰ ਵਰਗਾ ਜੀ, ਤੇ ਤੁਸੀਂ ਇਹਨੂੰ ਗਰਮੀਆਂ 'ਚ ਪਾ ਸਕਦੇ ਆਰਾਮ ਨਾਲ। ਬਾਕੀ ਤੁਸੀਂ ਕੋਈ ਵੀ ਸਟੱਫ ਲੈ ਸਕਦੇ ਸਾਡੇ ਕੋਲ, ਠੀਕ ਹੈ ਜੀ। ਉਮੀਦ ਕਰਦੇ ਹਾਂ ਵੀਡੀਓ ਪਸੰਦ ਆਈ ਹੋਵੇਗੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਜਰੂਰ ਸ਼ੇਅਰ, ਸਬਸਕ੍ਰਾਈਬ ਕਰਿਓ। Thank you.